ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਚੱਲੇ ਹਾਂ ਜ਼ਿਲ੍ਹਾ ਪੱਧਰੀ ਸਕੂਲ ਖੇਡਾਂ ਦੇ ਅ, ਅਬੋਹਰ ਤੋਂ ਅੱਗੇ ਰਾਮਸਰਾ ਪਿੰਡ। ਮੇਰੇ ਕੋਲ ਨੇ ਅੰਡਰ ਚੌਦਾਂ ਦੀਆਂ ਹੈਂਡਬਾਲ ਦੀਆਂ ਕੁੜੀਆਂ ਤੇ ਅੰਡਰ ਉੱਨੀ ਹੈਂਡਬਾਲ ਦੀਆਂ ਕੁੜੀਆਂ। ਤੇ ਅਸੀਂ ਸਵੇਰੇ ਹੀ ਸਕੂਲ ਤੋਂ ਅੱਠ ਵੱਜ ਕੇ ਦਸ ਮਿੰਟ ਤੇ ਜਿਹੜੀ ਸਾਡੀ ਬੱਸ ਹੈ ਚੱਲ ਪਈ ਹੈ, ਕਿਉਂਕਿ ਸਾਡਾ ਘੰਟਾ ਡੇਢ ਘੰਟੇ ਦਾ ਰਸਤਾ ਹੈ ਤੇ ਅਸੀਂ ਹੁਣ ਪਹੁੰਚ ਗਏ ਹਾਂ। ਇਹ ਰਸਤਾ ਤੈਅ ਕਰਕੇ ਤੇ ਸਾਡੇ ਪਲੇਅਰ ਮੈਡਮ ਮੀਨਾਕਸ਼ੀ ਜੀ, ਮੈਡਮ ਰਜਨੀ ਜੀ ਜਿਹੜੇ ਟੀਮ ਦੇ ਇੰਚਾਰਜ ਤੇ ਸਾਡੇ ਚੌਦਾਂ ਦੇ ਪਲੇਅਰ ਜਿਹੜੇ ਉਤਰੇ ਆ ਤੇ ਹੁਣ ਛੇਤੀ ਅਸੀਂ ਮੈਚ ਦੀ ਤਿਆਰੀ ਕਰਾਂਗੇ। ਤੇ ਬੱਚੇ ਬਹੁਤ ਖੁਸ਼ ਨਜ਼ਰ ਆ ਰਹੇ ਆ ਅਤੇ ਐਕਸਾਈਟਡ ਵੀ ਨਜ਼ਰ ਆ, ਥੋੜੇ ਡਰੇ ਵੀ ਹੋਏ ਆ ਕਿ ਮੈਚ ਆ, ਪਤਾ ਨਹੀਂ ਕੀ ਬਣਨਾ ਕੀ ਨਹੀਂ ਬਣਨਾ, ਇਹ ਸੋਚ ਰਹੇ ਆ ਬੱਚੇ।
ਅਗਾ ਲੱਗੇ ਚੱਲੋ।
ਚਲੋ ਦੇਖਦੇ ਆ ਅੱਗੇ ਮੈਚ ਦੇ ਵਿੱਚ ਕੀ ਹੁੰਦਾ। ਆਓ ਮਿਲਦੇ ਆ ਦੋਸਤੋ ਮੈਚ ਦੇ ਵਿੱਚ।
ਨੀਰ ਨੇ ਦਾ।
ਤਮੰਨਾ ਲਗਾ ਬੇਟੀ।
ਹਾਂਜੀ, ਇਹ ਸਾਡਾ ਦੂਸਰਾ ਮੈਚ ਹੈ। ਪਹਿਲਾ ਮੈਚ ਅਸੀਂ ਕਰਨੀ ਖੇੜਾ ਤੋਂ ਜਿੱਤ ਲਿਆ। ਇਹ ਮੈਚ ਜਿਹੜਾ ਵਰਿਆਮ ਖੇੜਾ ਵਰਸਸ ਚੱਕ ਮੋਚਨ ਵਾਲਾ ਦਾ ਚੱਲ ਰਿਹਾ।
ਹਾਂਜੀ।
ਤੇ ਵਰਿਆਮ ਖੇੜਾ ਦੀ ਟੀਮ ਇਹਦੇ ਵਿੱਚ ਕਾਫੀ ਬਿਹਤਰ ਖੇਡ ਰਹੀ ਹੈ। ਉਹਨਾਂ ਦਾ ਕੌਨਫੀਡੈਂਸ ਲੈਵਲ ਬਹੁਤ ਅਪ ਆ ਤੇ ਸਾਡੇ ਪਲੇਅਰ ਅੰਡਰ ਪ੍ਰੈਸ਼ਰ ਖੇਡ ਰਹੇ ਆ। ਤੇ ਚਲੋ ਦੇਖਦੇ ਹਾਂ ਅੱਗੇ ਮੈਚ ਦੇ ਵਿੱਚ ਕੀ ਬਣਦਾ ਹੈ।
ਗਰਮੀ ਮਾਂ।
ਵਰਿਆਮ ਖੇੜਾ ਦੀ ਇਹ ਪਲੇਅਰ ਬਹੁਤ ਵਧੀਆ ਖੇਡ ਰਹੀ ਹੈ ਬਾਰਾਂ ਨੰਬਰ ਕਿੱਟ ਦੇ ਵਿੱਚ। ਇੱਕ ਜਿਹੜੀ ਪੰਜ ਨੰਬਰ ਦੇ ਕਿੱਟ ਦੇ ਵਿੱਚ ਆ, ਉਹ ਵੀ ਪਲੇਅਰ ਬਹੁਤ ਵਧੀਆ ਖੇਡ ਰਹੀ ਹੈ। ਲੈ, ਬਹੁਤ ਸੋਹਣਾ ਜਿਹੜਾ ਰਿਮੂਵ ਕੀਤਾ ਔਰ ਸ਼ੂਟ ਕਰਿਆ, ਪਰ ਗੋਲ ਪੋਸਟ ਦੇ ਨਾਲੋਂ ਹੀ ਲੰਘ ਗਿਆ ਔਰ ਜਿਹੜਾ ਗੋਲ ਹੋਣੋਂ ਬਚ ਗਿਆ ਤੇ ਨੌਂ ਮੀਟਰ ਜਿਹੜੀ ਆ ਅ, ਵਰਿਆਮ ਖੇੜਾ ਦੀ ਟੀਮ ਨੂੰ ਦਿੱਤੀ ਗਈ ਹੈ ਰੈਫਰੀਆਂ ਦੇ ਵੱਲੋਂ।
ਮਰੀਅਲ ਜੀਆਂ ਨੇ। ਰੋਲਾ ਕਿੰਨਾ ਤੱਕਦੀਆਂ ਨੇ ਹੌਲੀ ਪਾਉ।
ਚੱਲ ਤਮੰਨਾ ਵੇਖ।
ਓ ਨਹੀਂ।
ਚੱਲ ਚੱਲ ਅੱਗੇ। ਓਹੋ, ਪਿੱਛੇ ਕੋਈ ਨਹੀਂ ਸੁਣ, ਚੱਲ ਡਿਫੈਂਸ।
ਗੋਲੇ ਤਾਂ ਛੋੜ ਦੋ। ਮਰ ਗਈਆਂ ਪਹਿਲੇ।
ਛਾਵਾ।
ਪਤਾ ਨਹੀਂ ਅਸੀਂ।
ਮਰੋ।
ਓਹੋ।
ਉਹ ਪਾਸ ਪਰਾਂ ਸੋ।
ਸੋਨਾ ਵਿੱਚ ਜਾ। ਤਮੰਨਾ ਵਿੱਚ ਗਈ।
ਬਸ।
ਹੱਥ ਜੋ ਕਰੀ ਜਾਂਦੀ ਹੈ ਪਾਸ।
ਕਿੰਨੇ ਹੋਏ?
ਬੇਟਾ ਧਿਆਨ ਨਾਲ ਪਾਸ ਲਗਾ ਲਾ ਵੀ ਤਮਾ ਬੇਟਾ।
ਉਹ
ਤਮੰਨਾ ਵਿੱਚ ਜਾ ਕਰ।
ਪਤਾ ਪਾ ਛਡਾਈ ਜਾਂਦੀ।
ਪੁੱਟੇ। ਯਾਰ ਖੜੀ ਕਰ।
ਅੱਗੋਂ ਚਲੀ ਸਾਈਡ ਹੋਇਆ।
ਯਾਰ ਤੁਸੀਂ।
ਜਿਹੜੇ ਬੱਚਿਆਂ ਨੇ ਖਾਣਾ ਨਹੀਂ ਖਾਇਆ ਬਾਕੀ ਖਾਣਾ।
ਪਿਛਲਾ ਮੈਚ ਸੈਮੀਫਾਈਨਲ ਮੈਚ ਜਿਹੜਾ ਸੀ, ਅਸੀਂ ਉਹ ਵਰਿਆਮ ਖੇੜਾ ਕੋਲੋਂ ਜਿਹੜੇ ਲਾਸ ਕਰ ਗਏ ਹਾਂ ਤੇ ਹੁਣ ਥਰਡ ਪੋਜੀਸ਼ਨ ਵਾਸਤੇ ਮੈਚ ਜਿਹੜਾ ਕੇਰਾ ਖੇੜਾ ਦੇ ਨਾਲ ਹੋ ਰਿਹਾ।
ਪਿੱਛੇ ਰਹਿ ਥੋੜੀ, ਪਿੱਛਾ ਪਿੱਛਾ ਰਹਿ।
ਇਹਦੇ ਵਿੱਚ ਸਾਡਾ ਪਹਿਲਾ ਇੱਕ ਸਕੋਰ ਹੋ ਗਿਆ ਤੇ ਸਾਡੀ ਟੀਮ ਨੂੰ ਇਹ ਪੂਰੀ ਉਮੀਦ ਆ ਕਿ ਅਸੀਂ ਇਹ ਮੈਚ ਜਿੱਤ ਕੇ ਜ਼ਿਲ੍ਹੇ ਦੇ ਵਿੱਚੋਂ ਤੀਸਰੀ ਪੋਜੀਸ਼ਨ ਜਿਹੜੀ ਹੈ ਪ੍ਰਾਪਤ ਕਰ ਲਵਾਂਗੇ।
ਇੱਕ ਗੋਲ ਮੋਚਣ ਵਾਲਾ।
ਨਾਲ ਨਾਲ। ਚੱਲ ਚੱਲ ਚੱਲ, ਤੇਜ਼ ਕਰੋ ਤੇਜ਼। ਪੈ ਜਾ ਪੈ ਜਾ। ਤੇਜ਼ ਕਰੋ ਤੇਜ਼ ਤੇਜ਼ ਗੇਮ ਕਰੋ ਤੇਜ਼ ਤੇਜ਼ ਕਰ ਤੇਜ਼। ਚੱਲ ਚੱਲ ਚੱਲ।
ਇੰਨੀ ਰਨਿੰਗ।
ਤੇਜ਼ ਕਰ ਤੇਜ਼ ਤੇਜ਼।
ਅੰਕਲ ਸਾਈਡ ਹੋਵੀਂ। ਸ਼ਾਬਾਸ਼।
ਮਾਰ ਦੇ ਤਾਂ ਜਿੱਤ ਲਓ ਪੰਜਾਂ ਮਿੰਟਾਂ ਵਿੱਚ।
ਤੀਜਾ ਤਾਂ ਜਿੱਤ।
ਇਹ ਤਾਂ ਜਿੱਤ ਲਓ ਤੀਜਾ ਤਾਂ।
ਉਹ ਥਾਂ ਭਾਰੀ ਮੈਨੂੰ ਲੱਗਦਾ।
ਉਹਦੇ ਲਈ।
ਹੂੰ, ਹਨਾ।
ਤਮੰਨਾ ਤਮੰਨਾ ਤਮੰਨਾ, ਲੈ ਜਾ ਲੈ ਜਾ ਅੱਗੇ ਅੱਗੇ ਚੱਲ ਅੱਗੇ। ਕਵਰ ਕਰ ਕਵਰ।
ਸ਼ਾਬਾਸ਼।
ਚੱਲ ਅੱਗੇ, ਚੱਲ ਅੱਗੇ।
ਓ ਭਰਾਵਾ, ਵੱਡੇ ਕੋਚ ਬਣ ਜਾਂਦੇ ਨੇ, ਫੋਲ ਦੇਣੇ ਨਹੀਂ ਆਉਂਦੇ।
ਆਪਣੀ ਬਾਲ
ਆ ਬੋਲ ਸਰ।
ਉੱਥੋਂ ਉੱਥੋਂ।
ਕ- ਸ਼ਾਬਾਸ਼, ਤਿੰਨ ਗੋਲ ਮੋਚਨ ਵਾਲਾ ਵਿਨ ਮੋਚਨ ਵਾਲਾ ਥਰਡ।
ਅਸੀਂ ਬਹੁਤ ਖੁਸ਼ ਹਾਂ ਕਿ ਅਸੀਂ ਅ, ਸਕੂਲ ਗੇਮਸ ਵਿੱਚੋਂ ਡਿਸਟ੍ਰਿਕਟ ਵਿੱਚੋਂ ਸੈਕਿੰਡ ਆਏ ਹਾਂ ਤੇ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੈ ਤੇ ਅਸੀਂ ਅਗਲੀ ਵਾਰ ਫਸਟ ਆਵਾਂਗੇ।
ਕੀ ਨਾਮ ਹੈ ਬੱਚੇ ਆਪਣਾ?
ਸੰਜਨਾ ਰਾਣੀ।
ਸੰਜਨਾ ਰਾਣੀ, ਕਿਹੜੀ ਗੇਮ ਖੇਡਦੇ ਹੋ?
ਹੈਂਡਬਾਲ।
ਤੇ ਕਿਵੇਂ ਰਿਹਾ ਅੱਜ ਦਾ ਤੁਹਾਡਾ ਕੰਪੀਟੀਸ਼ਨ?
ਅੱਜ ਦਾ ਮੈਚ ਬਹੁਤ ਵਧੀਆ, ਥਰਡ ਪੋਜੀਸ਼ਨ 'ਚ ਆਇਆ। ਸਾਨੂੰ ਹੈਂਡਬਾਲ ਖੇਡ ਕੇ ਸਿੱਖਣ ਨੂੰ ਬਹੁਤ ਕੁਝ ਮਿਲਦਾ ਹੈ ਤੇ ਮਤਲਬ ਸਾਨੂੰ ਖੇਡਾਂ ਖੇਡਣੀਆਂ ਚਾਹੀਦੀਆਂ, ਮਤਲਬ ਹੈਂਡਬਾਲ ਦੀ ਪ੍ਰੈਕਟਿਸ ਕਰਨੀ ਚਾਹੀਦੀ।
ਓਕੇ ਓਕੇ ਕੀ ਤੁਹਾਨੂੰ ਅੱਜ ਦੇ ਖੇਡਾਂ ਖੇਡ ਅ, ਹਾਰ ਕੇ ਦੁੱਖ ਹੋ ਰਿਹਾ ਕਿ ਨਹੀਂ?
ਸਰ ਵਧੀਆ। ਸਰ, ਖੁਸ਼ੀ ਹੋ ਰਹੀ ਹੈ ਸਰ, ਥਰਡ ਪੋਜੀਸ਼ਨ।
ਓ ਓ ਵੈਰੀ ਗੁੱਡ, ਸ਼ਾਬਾਸ਼, ਗੁੱਡ, ਕਲੈਪਿੰਗ ਕਰੋ ਵੀ ਬੱਚੇ। ਕੀ ਨਾਮ ਹੈ ਬੱਚੇ ਆਪਣਾ?
ਹਰਮਨ ਕੌਰ।
ਕਿਹੜੀ ਗੇਮ ਖੇਡਦੇ ਹੋ?
ਹੈਂਡਬਾਲ।
ਹੈਂਡਬਾਲ। ਕਿਵੇਂ ਰਿਹਾ ਅੱਜ ਦਾ ਕੰਪੀਟੀਸ਼ਨ ਤੁਹਾਡਾ?
ਅੱਜ ਦਾ ਅ, ਅੱਜ ਦਾ ਕੰਪੀਟੀਸ਼ਨ ਬਹੁਤ ਹੀ ਵਧੀਆ ਰਿਹਾ ਤੇ ਅਸੀਂ ਸਪੋਰਟਸ ਵਿੱਚ ਥਰਡ ਪੋਜੀਸ਼ਨ ਤੇ ਆਏ ਸੀ।
ਓਕੇ, ਗੁੱਡ। ਤੇ ਕੀ ਕਹਿਣਾ ਚਾਹੋਗੇ ਆਪਣੇ ਨਾਲ ਦੇ ਸਾਥੀਆਂ ਨੂੰ?
ਸਾਰਿਆਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਸਾਨੂੰ ਸਪੋਰਟਸ ਬਹੁਤ ਅ, ਬੜੀ ਵਧੀਆ ਲੱਗਦੀ ਹੈ ਤੇ ਸਾਰੇ ਬੱਚੇ ਗੇਮ ਖੇਡਦੇ ਹਨ।
ਓਕੇ, ਗੇਮ ਖੇਡਣੀ ਜ਼ਰੂਰੀ ਹੈ? ਜ਼ਰੂਰੀ ਹੈ ਗੇਮ ਖੇਡਣੀ ਕਿ ਨਹੀਂ?
ਜ਼ਰੂਰੀ ਹੈ।
ਅੱਛਾ, ਕਿਵੇਂ ਲੱਗਿਆ ਅੱਜ ਖੇਡ ਕੇ?
ਅੱਜ ਖੇਡ ਕੇ ਸਾਨੂੰ ਬਹੁਤ ਹੀ ਵਧੀਆ ਲੱਗਿਆ।
ਆ ਤੁਸੀਂ ਹਾਰ ਕੇ ਆਏ ਹੋ, ਮਤਲਬ ਥਰਡ ਪੋਜੀਸ਼ਨ, ਸੈਮੀਫਾਈਨਲ ਮੈਚ ਹਾਰੇ ਹੋ, ਦੁੱਖ ਫੀਲ ਹੋ ਰਿਹਾ ਹੈ?
ਦੁੱਖ ਫੀਲ ਥੋੜਾ ਥੋੜਾ ਹੋ ਰਿਹਾ ਕਿ ਸਾਡੀ ਥਰਡ ਪੋਜੀਸ਼ਨ ਆਈ ਹੈ।
ਖੁਸ਼ੀ ਵੀ ਹੋ ਰਹੀ ਹੈ?
ਖੁਸ਼ੀ ਵੀ ਹੋ ਰਹੀ ਹੈ।
ਓਕੇ, ਗੁੱਡ, ਸ਼ਾਬਾਸ਼, ਕਲੈਪਿੰਗ ਕਰੋ ਬੱਚੇ।
ਕਿ ਕਿ ਅਸੀਂ ਅ, ਜ਼ਿਲ੍ਹੇ ਪੱਧਰ ਦੀ ਗੇਮ ਤੋਂ ਅਸੀਂ ਸੈਕਿੰਡ ਪੋਜੀਸ਼ਨ ਹਾਸਲ ਕੀਤੀ, ਪਰ ਅਸੀਂ ਅਗਲੀ ਵਾਰੀ ਕੋਸ਼ਿਸ਼ ਕਰਾਂਗੇ ਅਸੀਂ ਫਸਟ ਨੰਬਰ ਤੇ ਆਈਏ ਤੇ ਆਪਦੇ ਸਕੂਲ ਦਾ ਨਾਮ ਰੋਸ਼ਨ ਕਰੀਏ, ਆਪਦੇ ਟੀਚਰ ਦਾ ਨਾਮ ਰੋਸ਼ਨ ਕਰੀਏ। ਮੈਂ ਬੱਚਿਆਂ ਨੂੰ ਕਹਿਣਾ ਚਾਹਾਂਗੀ ਕਿ ਸਪੋਰਟਸ ਸਾਡੇ ਲਈ ਬਹੁਤ ਜ਼ਰੂਰੀ ਹੈ, ਸਾਨੂੰ ਖੇਡਣਾ ਚਾਹੀਦਾ।
Very good sports. ਵਾਪਸੀ ਦੇ ਆਉਣ ਸਮੇਂ ਅਸੀਂ ਬੱਚਿਆਂ ਨਾਲ ਥੋੜ੍ਹੀ ਬਹੁਤੀ ਗੱਲਬਾਤ ਕੀਤੀ ਤੇ ਹੁਣ ਅਸੀਂ ਬੱਚਿਆਂ ਨੂੰ ਕਿਹਾ ਕਿ ਤੁਸੀਂ ਨੱਚੋ ਟੱਪੋ ਤੇ ਥੋੜ੍ਹਾ ਬਹੁਤ ਇੰਜੋਏ ਕਰੋ, ਕਿਉਂਕਿ ਸਫ਼ਰ ਥੋੜ੍ਹਾ ਲੰਬਾ ਸੀ, ਬੱਚੇ ਨੀਂਦ ਆ ਰਹੀ ਸੀ, ਸੋ ਰਹੇ ਸੀ, ਥਕਾਵਟ ਫੀਲ ਕਰ ਰਹੇ ਸੀ। ਤੇ ਚਲੋ ਬੱਚਿਆਂ ਨਾਲ ਹੁਣ ਕਰਦੇ ਹਾਂ ਆਪਾਂ ਐਂਟਰਟੇਨਮੈਂਟ, ਦੇਖਦੇ ਹਾਂ ਬੱਚੇ ਕਿਵੇਂ ਨੱਚਦੇ ਟੱਪਦੇ ਆ।
ਬੋਲੋ ਬੇਟਾ, ਬੋਲੋ। ਹਾਂ, ਬੋਲ। ਨੱਚੋ। ਅੱਗੇ ਆ ਕੇ ਨੱਚੋ। ਹਾਂ, ਨਿੱਕੇ ਨਿੱਕੇ ਨਿੱਕੇ। ਓਏ ਨੱਚ। ਸ਼ਾਬਾਸ਼। ਆ ਨਿੱਕੇ, ਸ਼ਾਬਾਸ਼ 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 ਸ਼ਾਬਾਸ਼। ਚਲੋ ਚਲੋ, ਸ਼ਾਬਾਸ਼। ਨਿੱਕੇ ਨਿੱਕੇ, ਨੱਚੋ ਨੱਚੋ ਨੱਚੋ। ਸਿਰੇ ਖੜੇ ਹੋ ਕੇ, ਖੜੇ ਹੋ ਕੇ। ਲਾਡੂ ਲੈ ਕੇ ਨਹੀਂ ਉਤਰਨਾ। ਰੁਕੋ ਰੁਕੋ ਵੀਰੇ, ਰੁਕੋ। ਲੋ ਜੀ ਵੀਰ ਜੀ, ਭੈਣ ਜੀ, ਭਰਾ ਜੀ, ਜਰਾ ਧਿਆਨ ਨਾਲ ਸੁਣਨਾ। ਪਿਆਰ ਦੀ ਦੇਖਾਂ ਵਾਸਤੇ ਠੰਡਾ ਤੇ ਚੰਗਾ ਸੁਰਮਾ। ਸੱਪ ਦੀ ਚੀਜ਼ ਨੂੰ ਭਸਮ ਕਰਕੇ ਵਿੱਚ ਨਿੱਕਾ ਜੜੀ ਬੂਟੀ ਮਿਲਾ ਕੇ ਤਿਆਰ ਕਰਿਆ ਜਾਵੇ। ਬੀਬੀ ਆ, ਇੱਕ ਮਿੰਟ ਆਇਆ ਬੀਬੀ। ਸਲਾਈ ਸਲਾਈ ਦੀ ਕੋਈ ਕੀਮਤ ਨਹੀਂ, ਸਲਾਈ ਪਾ ਕੇ ਵੇਖ ਸਕਦੇ ਹੋ। ਅੱਖਾਂ ਦੋ ਮਿੰਟ ਬਰਫ ਦੀ ਤਰ੍ਹਾਂ ਠੰਡੀ ਹੈ ਤੇ ਸ਼ੀਸ਼ੇ ਦੀ ਤਰ੍ਹਾਂ ਸਾਫ਼। ਮੈਂ ਸ਼ਹਿਰ ਲੁਧਿਆਣੇ ਦਾ ਰਹਿਣ ਰਹਿਣ ਵਾਲਾ, ਗਲੀ ਨੰਬਰ ਛਿਆਨਵੇਂ। ਮੈਨੂੰ ਸ਼ਹਿਰ ਦਾ ਬੱਚਾ ਬੱਚਾ ਜਾਣਦਾ, ਕਾਕਾ ਸ਼ੋਰ ਨਾ ਕਰੇ। ਇਹ ਸਲਾਈ ਇਹ ਛੋਟੇ ਵਾਲੀ ਪੰਜ ਰੁਪਏ ਕੀ, ਬੜੇ ਵਾਲੀ ਦਸ ਰੁਪਏ ਕੀ। ਇਹ ਬੜੇ ਵਾਲੀ ਦਸ ਰੁਪਏ ਕੀ, ਦਸ ਰੁਪਏ ਦੀ, ਦਸ ਰੁਪਏ ਦੀ, ਦਸ ਰੁਪਏ ਆਇਆ ਬੀਬੀ ਆ ਬਸ। ਦਸ ਰੁਪਏ ਦੀ, ਦਸ ਰੁਪਏ ਦੀ, ਦਸ ਰੁਪਏ ਦੀ। ਓਏ ਨੱਚੋ।
ਉਹ ਕਿਸੇ ਦਾ ਮਾਇਆ ਕਿਸੇ ਲੱਗਿਆ ਕਿਸੇ ਦਾ ਥਾਣੇਦਾਰ, ਉਹ ਤੇਰੇ ਬਣਾਇਆ ਕਿਸੇ ਲੱਗਿਆ ਕਿਸੇ ਦਾ ਥਾਣੇਦਾਰ। ਮੇਰੀ ਨੌਕਰੀ ਤੇ ਵਿੱਚ ਬੀਬੀ ਕੀ ਕਰਦਾ?
ਗੋਲ ਗੱਪੇ ਵੇਚਦਾ ਨਹੀਂ, ਗੋਲ ਗੱਪੇ ਵੇਚਦਾ। ਮੂੰਹ ਖੋਲੋ, ਗੋਲ ਗੱਪੇ ਦੇ ਨਾਲ।